ਨਾਮ ਸਾਡਾ ਭਾਜੀ ਸਾਰਿਆਂ ਦਾ ਇੱਕੋ ਹੀ ਆ ਜੀ ਦਬਈ ਟ੍ਰਾਂਸਪੋਰਟ ਕਮਿਊਨਿਟੀ ਤੇ ਕਾਰਫੇਅਰ ਸਾਰੀ ਟੀਮ ਉੱਥੋਂ ਆਈ ਆ ਸਾਰੀ ਟੀਮ ਦਾ ਇੱਕੋ ਹੀ ਨਾਮ ਆ ਸੋ ਅਰਹੀ ਮਦਦ ਦੀ ਗੱਲ ਜੀ ਉਹ ਪਰ ਪਰਿਵਾਰ ਨੂੰ ਅਸੀਂ ਸਵਾ ਸਵਾ ਲੱਖ ਰੁਪਏ ਦੀ ਜਿਹੜੀ ਆ ਉਹ ਆਪਣੇ ਵੱਲੋਂ ਇੱਕ ਛੋਟੀ ਜੀ ਭੇਂਟ ਜਿਹੜੀ ਆ ਉਹ ਦਿੱਤੀ ਆ ਕਿ ਉਹਨਾਂ ਦਾ ਜਿਹੜਾ ਰਹਿਣ ਵਸੇਰਾ ਉਹ ਸ਼ੁਰੂ ਹੋ ਸਕੇ ਇੱਕ ਬੂਟਾ ਲਾ ਬਾਕੀ ਜਿਹੜੇ ਆ ਹੋਰ ਸਾਡੇ ਵੀਰ ਸੇਵਾ ਕਰ ਰਹੇ ਨੇ ਉਹ ਬੂਟੇ ਨੂੰ ਪਾਣੀ ਪਾਉਣਗੇ ਤੇ ਤੇ ਜਿਹੜੇ ਬਾਗੀਚੀ ਆ ਫਿਰ ਜਿਹੜੀ ਆ ਉਹ ਹਰੀ-ਭਰੀ ਹੋ ਸਕਦੀ ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤਾਂ ਉਹ ਇੱਥੇ ਦੇ ਸਰਪੰਚ ਸਾਹਿਬ ਨੇ ਸਾਨੂੰ ਬੇਸਿਕਲੀ ਤਾਂ ਸਾਨੂੰ ਇਸ ਪਿੰਡ ਵਿੱਚ ਲੈ ਕੇ ਆਇਸੀ ਬਾਹੂਪੁਰੋ ਚ ਤੇ ਇੱਥੇ ਆ ਕੇ ਪਤਾ ਲੱਗਾ ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡਾ ਪਿੰਡ ਫੇਰ ਵੀ ਅਜੇ ਠੀਕ ਆ ਹਾਲਾਂਕਿ ਅਸੀਂ ਇੱਥੇ ਵੀ ਟਰੈਕਟਰਾਂ ਤੇ ਪਹੁੰਚੇ ਸੀ ਪਰ ਇਸ ਤੋਂ ਵੀ ਅੱਗੇ ਇੱਕ ਪਿੰਡ ਸੀ ਰਾਮਪੁਰ ਗੋੜਾ ਤੇ ਉਹਦੇ 9-10 ਘਰ ਸੀ ਤੇ ਜਿਨ੍ਹਾਂ ਵਿੱਚੋਂ ਇੱਕ ਵੀ ਕਰ ਨਹੀਂ ਰਿਹਾ ਕੋਈ ਨਾ ਤੇਜ ਪਾਣੀ ਦਾ ਵਹਾਅ ਕਿ 10 ਦੇ 10 ਘਰ ਜਿਹੜੇ ਆ ਉਹ ਬਿਲਕੁਲ ਹੀ ਰੁੜ ਗਿਆ ਉਹਦੀ ਨੀਆਂ ਤੱਕ ਵੀ ਨਹੀਂ ਲੱਭੀਆਂ ਇਹ ਕਹਿੰਦੇ ਵੀ ਸਾਡਾ ਅਜੇ ਫੇਰ ਵੀ ਚੱਲੇਗਾ ਤੇ ਤੁਸੀਂ ਉਹਨਾਂ ਪਰਵਾਰਾਂ ਤੱਕ ਪਹੁੰਚੋ ਫਿਰ ਇਹ ਸਾਨੂੰ ਉੱਥੇ ਦਾ ਜਾ ਕੇ ਸਰਵੇ ਗ ਸਰਵੇ ਕਰਵਾ ਕੇ ਤੇ ਜੋ ਇਹਨਾਂ ਨੇ ਕਿਹਾ ਉਹ ਬਿਲਕੁਲ ਸੱਚੀ ਸੀਗਾ ਉਹਦੇ ਅਕੋਰਡਿੰਗਲੀ ਅਸੀਂ ਸਾਰੀ ਟੀਮ ਨੇ ਜੋ ਫੈਸਲਾ ਲਿਆ ਅਸੀਂ ਹਰ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਇਹਦੇ ਵਿੱਚ ਪਹਿਲਾਂ ਤੇ ਸਭ ਤੋਂ ਦੋਵਾਂ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰ ਤੋਂ ਸਾਡੇ ਨਾਲ ਲੱਗੇ ਆ ਔਰ ਇਹੋ ਜੀ ਜਗ੍ਹਾ ਤੇ ਅੱਜ ਅਸੀਂ ਬਹੁਤ ਜਗ੍ਹਾ ਤੇ ਗਏ ਆ 10 ਦਿਨ ਤੋਂ ਜਿੱਦਾਂ ਮਨਵੀਰ ਨੇ ਦੱਸਿਆ ਸਾਰਾ ਕੁਝ ਚੱਲ ਰਿਹਾ ਸੀ ਪਰ ਜਿਹੜਾ ਅੱਜ ਸਿਸਟਮ ਸੀ ਜਿੱਦਾਂ ਭਾਜੀ ਹੁਣ ਸਾਡੇ ਟਰੈਕਟਰ ਤੋਂ ਵੀ ਡਿੱਗ ਪਏ ਟਰੈਕਟਰ ਦੇ ਵਿੱਚ 5 5 7 7 ਫੁੱਟ ਪਾਣੀ ਸੀ ਜਿਨ੍ਹਾਂ ਦੇ ਵਿੱਚ ਦੀ ਜਾ ਕੇ ਪੂਰਾ ਸਰਵੇ ਕੀਤਾ ਗਿਆ ਔਰ ਸਰਕਾਰਾਂ ਵਾਂਗੂ ਨਹੀਂ ਆ ਵੀ ਕੁਝ ਲਿਖ ਕੇ ਜਾਏ ਮੌਕੇ ਤੇ ਜੋ ਵੀ ਇਹਨਾਂ ਨੂੰ ਵੇਖ ਕੇ ਜੋ ਇਹਨਾਂ ਦਾ ਸੀ ਸਭ ਕੁਝ ਤੇ ਅਸੀਂ ਨਹੀਂ ਕਰ ਸਕਦੇ ਇੱਕ ਘਰ ਜਿਹੜਾ ਇੱਕ ਬੜੀ ਇੱਕ ਆਸ਼ਾ ਦੀ ਕਿਰਨ ਹੁੰਦੀ ਹੈ ਘਰ ਨਾ ਹਰ ਇੱਕ ਬੰਦੇ ਦਾ ਲਗਾਓ ਹੁੰਦਾ ਜਦੋਂ ਘਰ ਹੀ ਰੁੜ ਗਿਆ ਬਣਾਤ ਨਹੀਂ ਸਕਦੇ ਇਹ ਸਭ ਕੋ ਪਰਮਾਤਮਾ ਦੇ ਹੱਥ ਵਾਸਾ ਉਹਨੇ ਉਹਦੇ ਕਾਰ ਜਿਹੜੀ ਆ ਪ੍ਰਮਾਤਮਾ ਹੀ ਪੂਰੀ ਕਰਦਾ ਤੇ ਹੁੰਦੀ ਬੰਦਾ ਕੁਝ ਨਹੀਂ ਕਰ ਸਕਦਾ ਪਰ ਫਿਰ ਵੀ ਸਾਡੇ ਵੱਲੋਂ ਜੋ ਵੀ ਛੋਟੀ ਮੋਟੀ ਤਿਲ ਫੁੱਲ ਸਾਡੀ ਦੁਬਈ ਕਮਿਊਨਿਟੀ ਦੇ ਕਾਰ ਫੇਅਰ ਵੱਲੋਂ ਜੋ ਵੀ ਸਾਡੇ ਕੋਲ ਸਰਦਾ ਬੰਦਾ ਸੀ ਸਾਰੇ ਪਰਿਵਾਰਾਂ ਨੇ ਸਰਵੇ ਕਰਕੇ ਤੇ ਉਹਨਾਂ ਨੂੰ 100-100 ਲੱਖ ਦੀ ਰਾਸ਼ੀ ਭੇਟ ਕੀਤੀ ਗਈ ਹੈ ਤੇ ਫਿਰ ਤੋਂ ਮੈਂ ਇਹਨਾਂ ਦੋਵਾਂ ਪੰਚਾਇਤਾਂ ਦੇ ਸਰਪੰਚਾਂ ਦਾ ਵੱਖ-ਵੱਖ ਪਿੰਡਾਂ ਦੇ ਸਰਪੰਚ ਨੇ ਪਰ ਸਵੇਰ ਤੋਂ ਨਾਲ ਇੱਥੇ ਵੀ ਚਲੋ ਰਸਨ ਬਾਣੀ ਦਾ ਵੀ ਚਲਾ ਰਹੇ ਨੇ ਸਾਰਾ ਬਹੁਤ-ਬਹੁਤ ਥੈਂਕ ਯੂ ਸਰਪੰਚ ਸਾਹਿਬ ਦਾ ਨਾਮ ਮੇਰਾ ਗੁਰਨਿਸ਼ਾਮ ਸਿੰਘ ਜੀ ਪਿੰਡ ਰਾਮਪੁਰ ਗੋਰਾ ਔਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਕੋਲੇ ਹੈਲਪੀ ਪਹੁੰਚੇ ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅੱਗੇ ਤੋਂ ਜਿਹੜਾ ਦੁੱਖ ਦਰਦ ਬਣਾਉਣ ਵਾਲੇ ਆ ਇਹਦੇ ਨੂੰ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਔਰ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਜਿਹੜਾ ਔਖੇ ਵੇਲੇ ਵੀ ਨੀਵੀਂ ਮੁਸੀਬਤਾਂ ਦੀ ਜਿਹਨਾਂ ਲੋਕਾਂ ਤੇ ਉਹਨਾਂ ਦੀਏ ਵੀਰ ਮੇਰੇ ਬਾਹ ਫੰਡ ਧੰਨਵਾਦ ਹਾਲਾਤ ਵੀਰ ਜੀ ਤੁਸੀਂ ਮੈਂ 15 ਅਗਸਤ ਨੂੰ ਆਪਾਂ ਉੱਥੇ ਰਿਕਵਰ ਕੀਤਾ ਸੀ ਆਪਣੇ ਕੈਮਰੇ ਦੇ ਅੰਦਰ ਦੇਖਿਆ ਤੁਸੀਂ ਘਰ ਸੀ ਆਪਣਾ ਜਿਹੜਾ ਬਣਿਆ ਹੋਇਆ ਤਕਰੀਬਨ ਸਾਰੀ ਸੌਦਾ ਸੀ ਘਰ ਦੇ ਵਿੱਚ ਆਪਾਂ ਕੋਠੀ ਨਹੀਂ ਕਰ ਸਕਦੇ ਘਰ ਸੀ ਸਾਡਾ ਮਕਾਨ ਸੀ ਬਣਿਆ ਹੋਇਆ ਇੱਕ ਵਧੀਆ ਉਹ ਬਿਲਕੁਲ ਖਤਮ ਹੋ ਚੁੱਕਿਆ ਜੀ ਰੋੜ ਕੇ ਉੱਥੇ ਤਕਰੀਬਨ 10-10 ਫੁੱਟ ਪਾਣੀ ਵਗਦਾ ਪਿਆ ਇਸ ਟਾਈਮ ਜਿਹੜਾ ਬਰਿਆਦਾ ਮੂਹ ਆਣੀ ਉਦੋਂ ਹੋ ਗਿਆ ਹਾਂਜੀ ਔਰ ਮੈਂ ਇਹ ਸਰਕਾਰਾਂ ਨੂੰ ਫੀਲ ਕਰਨੇ ਚਾਹ ਸਰ ਸਾਰੇ ਘਰ ਬਿਲਕੁਲ ਟੁੱਟ ਗਏ ਜੀ ਬਿਲਕੁਲ ਮਲਬਾ ਵੀ ਨਹੀਂ ਬਚਿਆ ਕਈਆਂ ਘਰਾਂ ਦਾ ਤੇ ਮਲਬਾ ਵਜ ਜਾਂਦਾ ਸਾਡੇ ਮਲਬਾ ਵੀ ਨਹੀਂ ਉਸੇ ਵਜਾ ਜ ਉਥੇ ਐਂਜ ਲੱਗਦਾ ਕਿ ਜਿੱਥੇ ਪਤਾ ਨਹੀਂ ਕਿੰਨਾ ਪੁਰਾਣਾ ਵਿਆਹ ਲੱਗਦਾ ਹੁੰਦਾ ਇਸ ਟਾਈਮ ਜਿੱਥੇ ਘਰ ਸੀ ਜਿੱਥੇ ਰੌਣਕ ਲੱਗੀ ਹੋਈ ਸੀ ਉਥੇ ਸਾਡੇ ਉਹ ਜਿਹੜਾ ਉਹ ਜਾਣਾ ਪੈ ਗਿਆ ਅੱਜ ਇਸ ਟਾਈਮ ਮੇਰਾ ਨਾ ਗਰਮੀ ਸਿੰਘ ਸਰਪੰਚ ਜੀ ਪਿੰਡ ਬਾਉਪੁਰ ਅਸੀਂ ਬਹੁਤ ਬਹੁਤ ਧੰਨਵਾਦੀ ਆ ਉਹਦੇ ਵੀਰਾਂ ਦੇ ਜਿਹੜੇ ਸਾਰੀ ਦੁਨੀਆ ਤੋਂ ਸਾਰੀ ਦੁਨੀਆ ਭਰ ਤੋਂ ਸਾਡੇ ਭਰਾਵਾਂ ਦੀ ਮਦਦ ਕਰਨ ਵਾਸਤੇ ਸਮਾੜੇ ਦੇ ਸਮੇਂ ਦੇ ਵਿੱਚ ਸਾਡੇ ਨਾਲ ਆਣ ਕੇ ਖਲੋਤੇ ਆ ਅੱਜ ਅਸੀਂ ਧੰਨਵਾਦ ਕਰਦੇ ਆ ਦबई ਟਰਾਂਸਪੋਰਟ ਕਮਿਊਨਿਟੀ ਦਾ ਜਿਹੜੇ ਵੀਰ ਸਾਡੇ ਇਲਾਕੇ 'ਚ ਸਾਡੀ ਮੁਸੀਬਤ ਸੁਣ ਕੇ ਸਾਡੇ ਜਿਹੜੇ ਭਰਾਵਾਂ ਦੇ 9-10 ਘਰ ਜਿਹੜੇ ਡਿੱਗ ਪਏ ਲਗਭਗ ਤੇ ਜਿਹੜੇ ਲੋੜਵੰਦੇ ਸੀ ਉਹਨਾਂ ਦੀ ਮਦਦ ਕੀਤੀ ਆ ਇਹਨਾਂ ਨੇ ਆਪਦੀ ਕਿਰਤਖਮਾਈ ਨਾਲ 10-9ਾਂ ਦੀ ਜਿਹੜੀ ਕਿਰਤਖਮਾਈ ਆ ਉਹ ਚੋਂ 10 ਵੰਡ ਕੱਢ ਕੇ ਜਿਹੜਾ ਗੁਰਨਾਨਕ ਦੇਵ ਜੀ ਦੇ ਫਲਸੇ ਨੂੰ ਪੂਰਾ ਕੀਤਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਨੂੰ ਕੋਈ ਜਨਤਾ ਨਹੀਂ ਜਿਹੜਾ ਹੜਾ ਆ ਨੁਕਸਾਨ ਹੋਇਆ ਸਾਡੇ ਜਿਹੜੇ ਭਰਾ ਉਹਨਾਂ ਦੇ ਦਿਲ ਬਿਲਕੁਲ ਕਾਇਮ ਆ ਹੌਸਲੇ ਕਾਇਮ ਆ ਬਿਲਕੁਲ ਹੌਸਲੇ ਉਹਨਾਂ ਦੇ ਕਾਇਮ ਆ ਪੀ ਸਾਡੇ ਨਾਲ ਸਾਡੇ ਭਰਾ ਖੜੇ ਆ ਸਾਨੂੰ ਕੋਈ ਚਿੰਤਾ ਨਹੀਂ ਜਿਹੜਾ ਪਾਣੀਆਂ ਨੇ ਸਾਨੂੰ ਰੋੜਿਆ ਨੁਕਸਾਨ ਕੀਤਾ ਵਾ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਡੇ ਜਿਹੜੇ ਭਰਾ ਉਹਨਾਂ ਦੇ ਦਿਲਾਂ ਦੇ ਹੌਸਲੇ ਬੁਲੰਦਾ ਵੀ ਕੋਈ ਗੱਲ ਨਹੀਂ ਜੋ ਪਾਸ਼ਾ ਨੇ ਮਸੀਬਤ ਕੁਦਰਤੀ ਤੌਰ ਤੇ ਪਈ ਆ ਜੇ ਪਈ ਆ ਤੇ ਕਢਣਾ ਵੀ ਮਾਰੇ ਨੇ ਆ ਮਾਰੇ ਨੇ ਸਾਨੂੰ ਸਾਡੇ ਲੋਕਾਂ ਨੂੰ ਮਸੀਬਤ ਚੋਂ ਕਢਣ ਵਾਸਤੇ ਜਿਹੜੇ ਵੀਰ ਕ੍ਰਿਸ਼ਚਾਇ ਰੂਪ ਭੇਜੇ ਅਸੀਂ ਬਹੁਤ ਬਹੁਤ ਧੰਨਵਾਦੀ ਆ ਵਾਏ ਗੁਰਜਿਕਾ ਖਾਲਸਾ ਵਾਏ ਗੁਰਜਿਕਾ